ਬਿਰਧ ਆਸ਼ਰਮ ਪਿੰਡ ਮਿਸ਼ਰੀਵਾਲਾ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਅੱਜ ਦਸ ਬੱਚਿਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ ਨੇ। ਉੱਥੇ ਹੀ ਇਸੇ ਆਸ਼ਰਮ ਦੇ ਚੇਅਰਮੈਨ ਸਥਾਪਿਤ ਕੀਤਾ ਗਿਆ ਬੱਬੂ ਕੁਮਾਰ GURUHARSAHAI ਹੋ ਰਹੇ ਹਨ। ਬੱਬੂ ਜੀ, ਅੱਜ ਤੁਹਾਡੀ ਤਾਜਪੋਸ਼ੀ ਕਰ ਦਿੱਤੀ ਗਈ, ਚੇਅਰਮੈਨ ਨਿਯੁਕਤ ਕਰ ਦਿੱਤਾ ਗਿਆ, ਕੀ ਹੁਣ ਅਗਲੀਆਂ ਤਿਆਰੀਆਂ ਹੈਗੀਆਂ ਨੇ? ਜਿੱਦਾਂ ਮਾਤਾ ਜੀ ਹੋਰਾਂ ਦਾ ਸਵਾ ਦੋ ਕਿੱਲੇ ਜ਼ਮੀਨ ਵੀ ਦਾਨ ਦੇ
ਜੀ ਜੀ ਤਿਆਰੀਆਂ ਤਾਂ ਇਹ ਹੈ ਜੀ, ਮੈਂ ਸਾਰਾ ਪਹਿਲਾਂ ਤਾਂ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਪ੍ਰੇਮੀ ਆਏ ਨੇ ਜਾਂ ਜੋ ਬਾਬਾ ਜੀ ਨੂੰ ਪਿਆਰ ਕਰਦੇ ਨੇ। ਔਰ ਤਿਆਰੀ ਦੀ ਗੱਲ ਇਹ ਆ ਕਿ ਇਹ ਮਾਤਾ ਜੀ ਨੇ ਸਵਾ ਦੋ ਕਿੱਲੇ ਜ਼ਮੀਨ ਜੋ ਆਸ਼ਰਮ ਲਈ ਦਿੱਤੀ ਆ, ਔਰ ਮੈਂ ਉਹਦੇ ਲਈ ਆਪਦੀ ਮੰਮੀ ਦੀ ਯਾਦ ਵਿੱਚ ਦੋ ਕਮਰੇ ਮੈਂ ਬਣਾ ਕੇ ਦਿਆਂਗਾ ਉਸ ਆਸ਼ਰਮ ਦੇ ਵਿੱਚ, ਕਿਉਂਕਿ ਮੇਰੇ ਵੀ ਦਿਲ ਦੀ ਇੱਛਾ ਸੀਗੀ ਬਈ ਮੈਂ ਕੋਈ ਧਰਮ ਦਾ ਕੰਮ, ਜੋ ਮੇਰੇ ਮਾਤਾ ਜੀ, ਮੈਂ ਬਹੁਤ ਛੋਟਾ ਸੀ, ਤੁਹਾਨੂੰ ਪਤਾ ਦਸ ਸਾਲ ਦਾ ਸੀ ਜਦੋਂ ਚਲੇ ਗਏ। ਅੱਜ ਜੇ ਮਾਤਾ ਰਾਣੀ ਨੇ ਰੰਗ ਭਾਗ ਲਾਏ ਨੇ ਤੇ ਮੈਂ ਉਹਨਾਂ ਦੀ ਯਾਦ ਦੇ ਵਿੱਚ ਆਸ਼ਰਮ ਦੇ ਵਿੱਚ ਦੋ ਕਮਰੇ ਮੇਰੇ ਵੱਲੋਂ ਹੈ ਜੀ। ਜਿੰਨੀ ਵੀ ਮੇਰੀ ਸੇਵਾ ਉੱਥੇ ਲੱਗੇਗੀ ਮੈਂ ਕਰਨ ਨੂੰ ਤਿਆਰ ਆ, ਤਨੋ ਮਨੋ ਔਰ ਤਨੋ। ਬਸ ਧੰਨਵਾਦ ਜੀ।
ਬਾਬਾ ਜੀ, ਲਗਾਤਾਰ ਹਰ ਸਾਲ ਤੁਸੀਂ ਇਹ ਉਪਰਾਲਾ ਕਰਦੇ ਰਹਿੰਦੇ ਹੋ, ਕਿੰਨੇ ਬੱਚਿਆਂ ਦੇ ਅੱਜ ਸ਼ਾਦੀਆਂ ਕੀਤੀਆਂ ਗਈਆਂ, ਕੀ ਮੈਸੇਜ ਜਿਹੜਾ, ਕੀ ਅਪੀਲ ਹੈ ਹਲਕੇ ਦੇ ਲੋਕਾਂ ਦੇ?
ਇਹ ਜੀ ਅੱਜ ਜਿਹੜੀਆਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅੱਜ ਜਿਹੜਾ ਦਸ ਗਰੀਬ ਲੋੜਵੰਦ ਕੰਨਿਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ ਨੇ ਜੀ।
ਹੈਲੋ, ਸੋ ਬਹੁਤ ਬਹੁਤ ਮਿਹਰਬਾਨੀ ਜੀ। ਇੱਕ ਦੂਸਰਾ ਮਾਈਕ ਕਿਹਦੇ ਕੋਲ ਹੈ ਜੀ, ਉਹ ਵੀ ਸਾਡੇ ਲੈ ਲਿਓ।
ਸਾਡੀ ਸੰਗਤ ਨੂੰ ਇਹੋ ਹੀ ਅਪੀਲ ਆ ਤੇ ਸੇਵਾ ਵੱਧ ਤੋਂ ਵੱਧ ਚੜ੍ਹ ਕੇ ਕਰਨੀ ਚਾਹੀਦੀ ਆ। ਆਪਣੇ ਇਲਾਕੇ 'ਚ ਕੋਈ ਗਰੀਬ ਜੇ ਕੋਈ ਹੋਵੇ, ਲੋੜਵੰਦ ਪਰਿਵਾਰ ਹੋਵੇ, ਉਹਦੀ ਸੇਵਾ ਕਰਨੀ ਚਾਹੀਦੀ ਆ।
ਰਿਕੁਐਸਟ ਹੈ ਜੀ, ਜਿਹੜੇ ਗੁਰੂ ਸਾਹਿਬ ਤੋਂ,
ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ ਜੀ।
ਤੁਹਾਨੂੰ ਦਿਖਾ ਦਿੰਦੇ ਹੈਗੇ ਆ ਸਮਾਗਮ ਜਿਹੜਾ ਉਹ ਕਰਾਇਆ ਗਿਆ, ਦਸ ਬੱਚਿਆਂ ਦੀਆਂ ਸ਼ਾਦੀਆਂ ਕੀਤੀਆਂ ਗਈਆਂ, ਚੇਅਰਮੈਨ ਸਥਾਪਿਤ ਕੀਤਾ ਗਿਆ, ਸਵਾ ਦੋ ਕਿੱਲੇ ਜ਼ਮੀਨ ਆਸ਼ਰਮ ਦਿੱਤੀ ਗਈ। ਹੁਣ ਵੱਡਾ ਆਸ਼ਰਮ ਬਿਰਧ ਆਸ਼ਰਮ ਮਿਸ਼ਰੀਵਾਲਾ ਦੇ ਵਿੱਚ ਬਣੂਗਾ।
ਸੋ ਜਿਹੜੇ ਗੁਰੂ ਹਰਸਹਾਏ ਤੋਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਰਿਕੁਐਸਟ ਹੈ ਜਾਣਾ ਨਹੀਂ, ਇਸ ਦਰਬਾਰ ਦੇ ਵਿੱਚੋਂ ਤੁਹਾਨੂੰ ਸਨਮਾਨ ਕੀਤਾ ਜਾਣਾ ਹੈ।
ਆਪਣਾ ਘਰ ਬਿਰਧ ਆਸ਼ਰਮ ਜਿਹੜਾ ਹੁਣ ਵੱਡਾ ਹੋਣ ਜਾ ਰਿਹਾ ਤੇ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ। ਤੁਸੀਂ ਕਿਵੇਂ ਦੇਖਦੇ ਹੋ? ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ।
ਸੋ ਬੱਬੂ ਜੀ ਜਿਹੜੇ ਗੁਰੂ
ਬਹੁਤ ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਦੋਸਤੋ, ਸ਼ਹਿਰ ਦੇ ਸਾਰੇ ਪਤਵੰਤੇ ਸੱਜਣ, ਬਾਬਾ ਜੀ, ਔਰ ਖਾਸ ਤੌਰ ਤੇ ਉਹ ਮਾਤਾ ਜਿਨ੍ਹਾਂ ਨੇ ਅੱਜ ਆਪਦੀ ਜ਼ਮੀਨ ਇੰਨੇ ਵਧੀਆ ਕੰਮ ਲਈ ਦਿੱਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੇਅਰਮੈਨ ਸਾਹਿਬ ਨਵੇਂ ਨਵੇਂ ਬਣੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਫਤਿਹ ਚ ਪਾਇਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰੇ ਖਿਆਲ ਦੋ ਕੁ ਵਾਰੀ ਆਇਆ ਇਸ ਆਸ਼ਰਮ 'ਚ ਬਾਬੂ ਜੀ, ਤੇ ਜਿਸ ਦਿਨ ਮੈਂ ਪਹਿਲੇ ਦਿਨ ਆਇਆ ਤੇ ਉਸ ਦਿਨ ਬਾਬਾ ਜੀ ਨੂੰ ਦਿਲੋਂ ਸਲਾਮ ਕੀਤਾ। ਬਹੁਤ ਅੰਦਰ ਬਜ਼ੁਰਗ, ਕਈਆਂ ਦੀ ਹਾਲਤ ਵੀ ਠੀਕ ਨਹੀਂ ਸੀ, ਪਰ ਇਹਨਾਂ ਨੇ ਆਪਦੇ ਬੱਚਿਆਂ ਦੀ ਤਰ੍ਹਾਂ, ਆਪਦੇ ਬਜ਼ੁਰਗਾਂ ਦੀ ਤਰ੍ਹਾਂ ਉਹ ਸਾਰੇ ਦੇ ਸਾਰੇ ਜਿਹੜੇ ਰੱਖੇ ਹੋਏ ਸੀ, ਵਿੱਚ ਨੌਜਵਾਨ ਵੀ ਸੀਗੇ, ਕੋਈ ਬੱਚੇ ਵੀ ਸੀ ਔਰ ਬਜ਼ੁਰਗ ਵੀ ਸੀ। ਬਹੁਤ ਪੁੰਨ ਦਾ ਕੰਮ ਹੈ। ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਤੁਸੀਂ ਨਵੀਂ ਜ਼ਿੰਮੇਵਾਰੀ ਸੰਭਾਲੀ ਹੈ ਨਵੇਂ ਕੰਮ ਦੀ, ਉਹਦਾ ਅਸੀਂ ਤੁਹਾਨੂੰ ਵਧਾਈ ਵੀ ਦਿੰਦੇ ਹਾਂ। ਜ਼ਿੰਮੇਵਾਰੀ ਬਹੁਤ ਵੱਡੀ ਹੈ ਔਰ ਸਾਰੇ ਸ਼ਹਿਰ ਦੇ ਔਰ ਪਿੰਡਾਂ ਦੇ ਮੌਜ਼ਜ਼ ਬੰਦੇ ਜਿਹੜੇ ਆ ਉਹ ਇੱਥੇ ਬੈਠੇ ਆ। ਅਸੀਂ ਸਾਰੇ ਤੁਹਾਡੇ ਨਾਲ ਹੈ, ਜਿੱਥੇ ਵੀ ਲੋੜ ਪਊਗੀ ਹਰੇਕ ਕੰਮ ਦੇ ਵਿੱਚ ਸਾਡਾ ਸਹਿਯੋਗ ਹਮੇਸ਼ਾ ਤੁਹਾਨੂੰ ਮਿਲਦਾ ਰਹੂਗਾ। ਐਵੇਂ ਤੁਸੀਂ ਪਿਆਰ ਸਾਰਿਆਂ ਨਾਲ ਕਰਦੇ ਰਹੋ ਜਿਵੇਂ ਬਾਬਾ ਜੀ ਕਰਦੇ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।